ਸਵਾਗਤ ਕਰਦੇ ਹਾਂ ਸਾਡਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਅੱਜ ਅਸੀਂ ਤੁਹਾਡੇ ਲਈ ਕਟਿੰਗ ਦੀ ਵੀਡੀਓ ਲੈ ਕੇ ਆਏ। ਜਿਹੜੀ ਕਟਿੰਗ ਕਰਾਂਗੇ ਆਪਾਂ, ਜਿਸ ਤਰ੍ਹਾਂ ਕਿ ਆਪਣੇ ਕੋਲੇ ਪ੍ਰਿੰਟ ਸੂਟ ਹੁੰਦੇ ਨੇ, ਮੈਚਿੰਗ ਸੂਟ, ਉਹਨਾਂ ਦੇ ਅੱਗੇ ਪਿੱਛੇ ਬਾਰਡਰ ਹੁੰਦਾ। ਸਾਡੀਆਂ ਭੈਣਾਂ ਨੂੰ ਕਈ ਵਾਰੀ ਸਮਝ ਨਹੀਂ ਆਉਂਦੀ ਵੀ ਇਹਦੀ ਆਪਾਂ ਬਾਜੂ ਕਿਸ ਤਰ੍ਹਾਂ ਕੱਢੀਏ, ਬਾਜੂ ਦੀ ਕਟਿੰਗ ਕਿਸ ਤਰ੍ਹਾਂ ਕਰੀਏ। ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਆਪਣੇ ਕੋਲੇ ਮੈਚਿੰਗ ਸੂਟ ਆ, ਪਾਕਿਸਤਾਨੀ ਡਿਜ਼ਾਈਨ ਦਾ ਪ੍ਰਿੰਟ ਸੂਟ ਆ। ਇਹ ਆਪਣੇ ਸੇਲ ਕਰੇ ਹੋਏ ਨੇ ਖੁਦ ਆਪਣੀ ਸ਼ੌਪ ਤੋਂ। ਕਸਟਮਰ ਦਾ ਸਾਡੇ ਕੋਲੇ ਸਿਲਾਈ ਹੋਣ ਲਈ ਆਇਆ ਹੈਗਾ। ਤੁਹਾਨੂੰ ਅਸੀਂ ਦੱਸਦੇ, ਦੇਖੋ ਇਹਦੇ ਫਰੰਟ ਤੇ ਬਾਰਡਰ ਆ ਸੈਂਟਰ ਦੇ ਵਿੱਚ, ਉਸ ਤੋਂ ਬਾਅਦ ਇਹਦੇ ਬੈਕ ਤੇ ਬਾਰਡਰ ਆ। ਇਹਦੀ ਬਾਜੂ ਕਿਸ ਜਗ੍ਹਾ ਤੋਂ ਨਿਕਲੂਗੀ, ਇਹ ਤੁਹਾਨੂੰ ਜਾਣਕਾਰੀ ਦੇਵਾਂਗੇ। ਸੂਟ ਦੀ ਲੰਬਾਈ ਵੀ ਪੂਰੀ ਆਪਣੇ ਕੋਲੇ ਬਿਆਲੀ ਤਰਤਾਲੀ ਇੰਚ ਲੰਬਾਈ ਹੈ, ਅਠਾਰਾਂ ਇੰਚ ਬਾਜੂ ਹੈ ਇਹਦੀ। ਨਾਪ ਹੈਵੀ ਹੈਗਾ, ਬਾਜੂ ਫਿਰ ਵੀ ਆਪਾਂ ਚੰਗੀ ਤਰ੍ਹਾਂ ਇਹਦੀ ਪੂਰੀ ਕੱਢਾਂਗੇ। ਇਹਦੀ ਕਟਿੰਗ ਤੁਹਾਨੂੰ ਦੱਸਾਂਗੇ। ਵੀਡੀਓ ਤੋਂ ਸ਼ੁਰੂ ਤੋਂ ਐਂਡ ਤੱਕ ਧਿਆਨ ਨਾਲ ਦੇਖਣਾ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਪਹਿਲਾਂ ਆਪਾਂ ਕਮੀਜ਼ ਜਿਹੜਾ ਫਰੰਟ ਤੇ ਬੈਕ ਉਸ ਨੂੰ ਸੈਂਟਰ ਦੇ ਵਿੱਚ ਹੀ ਤਹਿ ਲਾਵਾਂਗੇ, ਕਿਉਂਕਿ ਇਹਦੇ ਸੈਂਟਰ ਦੇ ਵਿੱਚ ਬਾਰਡਰ ਆ। ਤੁਸੀਂ ਬਾਜੂ ਦੇ ਸੈਂਟਰ ਦੇ ਵਿੱਚ ਲੈਸ ਵੀ ਪਾ ਸਕਦੇ ਹੋ, ਜੇਕਰ ਸਲਵਾਰ ਨਾਲ ਦਾ ਕੋਈ ਵੀ ਡਿਜ਼ਾਈਨ ਬਣਾਉਣਾ, ਡਿਜ਼ਾਈਨ ਵੀ ਬਣਾ ਸਕਦੇ ਹੋ। ਇਹ ਆਪਣੇ ਕੋਲੇ ਦੋ ਪੱਲੇ ਨੇ। ਜੋ ਗਲਾ ਇਹਦਾ ਬਿਲਕੁਲ ਸੈਂਟਰ ਦੇ ਵਿੱਚ ਦਿੱਤਾ ਹੋਇਆ, ਨੀਚੇ ਵੀ ਬਾਰਡਰ ਆ। ਪਹਿਲਾਂ ਆਪਾਂ ਨੇ ਕੀ ਕਰਨਾ, ਬਿਲਕੁਲ ਸੈਂਟਰ ਦੇ ਵਿੱਚੋਂ ਹੀ ਇਹਦੇ ਇਸ ਤਰ੍ਹਾਂ ਡਬਲ ਤਹਿ ਲਗਾ ਲੈਣੀ ਆ। ਸੂਟ ਨੂੰ ਪਹਿਲਾਂ ਅਸੀਂ ਵਾਸ਼ ਕਰਿਆ ਸੀ, ਵਾਸ਼ ਕਰਨ ਤੋਂ ਬਾਅਦ ਪ੍ਰੈਸ ਨਾਲ ਚੰਗੀ ਤਰ੍ਹਾਂ ਸੈੱਟ ਕਰ ਲਿਆ ਸੀ। ਉਸ ਤੋਂ ਬਾਅਦ ਹੀ ਆਪਾਂ ਨੇ ਇਸਦੀ ਕਟਿੰਗ ਸ਼ੁਰੂ ਕਰੀ ਆ। ਸੇਮ ਇਸੇ ਤਰ੍ਹਾਂ ਹੀ ਸੈਂਟਰ ਦੇ ਵਿੱਚ ਹੀ ਦੇਖੋ ਬੈਕ ਦਾ ਬਾਰਡਰ ਦਿੱਤਾ ਹੈ, ਇਸ ਨੂੰ ਵੀ ਆਪਾਂ ਸੈਂਟਰ ਦੇ ਵਿੱਚ ਹੀ ਤਹਿ ਲਾਵਾਂਗੇ ਡਬਲ। ਕਈ ਵਾਰ ਸਾਡੀ ਭੈਣਾਂ ਨੂੰ ਸਮਝ ਨਹੀਂ ਆਉਂਦੀ ਵੀ ਆਪਾਂ ਵੀ ਇਸਦੀ ਬਾਜੂ ਕਿਸ ਤਰ੍ਹਾਂ ਕੱਢਾਂਗੇ ਜਾਂ ਵੀ ਇਸਦੀ ਬਾਜੂ ਨਿਕਲਦੀ ਨਹੀਂ ਹੈਗੀ। ਇਸ ਕਰਕੇ ਅਸੀਂ ਇਹ ਵੀਡੀਓ ਬਣਾ ਰਹੇ ਹਾਂ ਤਾਂ ਕਿ ਜੇਕਰ ਤੁਹਾਡੇ ਕੋਲ ਵੀ ਇਸ ਤਰ੍ਹਾਂ ਦਾ ਸੂਟ ਆਉਂਦਾ ਤਾਂ ਤੁਸੀਂ ਵੀ ਸਾਡੀ ਇਹ ਵੀਡੀਓ ਦੇਖ ਕੇ ਕਟਿੰਗ ਕਰ ਸਕਦੇ ਹੋ। ਆਪਣੇ ਕੋਲੇ ਦੋਨੇ ਪੱਲੇ ਹੋ ਗਏ, ਫਰੰਟ ਬੈਕ। ਪਹਿਲਾਂ ਆਪਾਂ ਨੇ ਜਿੰਨਾ ਆਪਣੇ ਕੋਲੇ ਕਮੀਜ਼ ਦਾ ਘੇਰਾ ਉਸ ਹਿਸਾਬ ਨਾਲ ਕਟਿੰਗ ਕਰ ਲੈਣੀ ਹੈ। ਕਮੀਜ਼ ਦਾ ਘੇਰ ਆਪਣੇ ਕੋਲੇ ਹੈਗਾ ਗਾ ਸਾਢੇ ਬਾਈ ਇੰਚ ਤਿਆਰ, ਤਿੰਨ ਇੰਚ ਆਪਾਂ ਮਾਰਜਨ ਲੈਣਾ, ਯਾਨੀ ਕਿ ਸਾਢੇ ਪੱਚੀ ਹੋ ਗਿਆ। ਇਹ ਆਪਾਂ ਪੱਚੀ ਇੰਚ ਕਟਿੰਗ ਕਰਾਂਗੇ, ਕਿਉਂਕਿ ਇਸਦੇ ਆਪਾਂ ਨੇ ਕੋਈ ਵੀ ਲੈਸ ਪਾਈਪਿੰਗ ਨਹੀਂ ਲਗਾਉਣੀ ਹੈਗੀ ਚਾਕਾਂ ਤੇ, ਇਸ ਕਰਕੇ ਪੱਚੀ ਇੰਚ ਇਹਨੂੰ ਆਪਾਂ ਕਟਿੰਗ ਕਰ ਲਾਂਗੇ। ਪਹਿਲਾਂ ਇਸੇ ਹਿਸਾਬ ਨਾਲ ਆਪਾਂ ਸਾਰੇ ਨਿਸ਼ਾਨ ਲਾ ਲਾਂਗੇ ਪੱਚੀ ਇੰਚ ਦੇ, ਯਾਨੀ ਕਿ ਸਾਢੇ ਬਾਰਾਂ ਇੰਚ ਹੋ ਗਿਆ ਅੱਧ, ਕਿਉਂਕਿ ਆਪਾਂ ਨੇ ਕਮੀਜ਼ ਨੂੰ ਡਬਲ ਕਰਿਆ ਇਸ ਕਰਕੇ।
ਸਾਢੇ ਬਾਰਾਂ ਇੰਚ ਦੇ ਹਿਸਾਬ ਨਾਲ ਆਪਾਂ ਨੇ ਇਹ ਸਾਰੇ ਨਿਸ਼ਾਨ ਲਗਾ ਲੈਣੇ। ਤੁਹਾਨੂੰ ਸਿਰਫ ਅਸੀਂ ਬਾਜੂ ਦੀ ਕਟਿੰਗ ਹੀ ਦੱਸਾਂਗੇ, ਵੀਡੀਓ ਆਪਣੀ ਜ਼ਿਆਦਾ ਲੰਬੀ ਨਾ ਹੋਵੇ ਇਸ ਕਰਕੇ। ਕਮੀਜ਼ ਦੀ ਕਟਿੰਗ ਦੀ ਵੀਡੀਓ ਆਪਾਂ ਨੇ ਪਾਈ ਹੋਈ ਹੈ ਆਪਣੇ YouTube channel Punjabi ਸਿਲਾਈ ਕਢਾਈ ਤੇ, ਤੁਸੀਂ ਦੇਖ ਸਕਦੇ ਹੋਗੇ। ਅਲੱਗ-ਅਲੱਗ ਤਰੀਕੇ ਦੀ ਕਟਿੰਗ ਦੀ ਸਾਰਿਆਂ ਦੀ ਵੀਡੀਓ ਆਪਾਂ ਨੇ ਪਾਈ ਹੋਈ ਹੈ। ਇਸ ਤਰੀਕੇ ਨਾਲ ਆਪਣੇ ਫਰੰਟ ਬੈਕ ਦੋਨੇ ਹੋ ਗਏ ਸੈਂਟਰ ਦੇ ਵਿੱਚ। ਜੋ ਆਪਾਂ ਨਿਸ਼ਾਨ ਲਗਾਇਆ, ਇਸ ਨਿਸ਼ਾਨ ਉੱਪਰ ਆਪਾਂ ਨੇ ਕਟਿੰਗ ਕਰ ਦੇਣੀ। ਇਹ ਆਪਣਾ ਕਮੀਜ਼ ਤੇ ਫਰੰਟ ਤੇ ਬੈਕ ਦੋਨੇ ਕਟਿੰਗ ਹੋ ਕੇ ਤਿਆਰ ਨੇ। ਇਹਨਾਂ ਦੀ ਜਿਹੜੀ ਦੂਸਰੀ ਕਟਿੰਗ ਆ ਮੋਢਿਆਂ ਦੀ, ਉਹ ਆਪਾਂ ਬਾਅਦ ਦੇ ਵਿੱਚ ਕਰਾਂਗੇ, ਉਸ ਦੀ ਵੀਡੀਓ ਨਹੀਂ ਪਾਉਂਦੇ ਕਿਉਂਕਿ ਵੀਡੀਓ ਪਹਿਲਾਂ ਪਾਈ ਹੋਈ ਆ। ਹੁਣ ਦੇਖੋ ਆਪਣੇ ਕੋਲ ਇਹ ਕੱਪੜਾ ਰਹਿ ਗਿਆ। ਕਈ ਵਾਰ ਸਾਡੇ ਭੈਣਾਂ ਡਰ ਜਾਂਦੀਆਂ ਨੇ ਵੀ ਬਿਲਕੁਲ ਇਹ ਕੱਪੜਾ ਇਸ ਵਿੱਚੋਂ ਬਾਜੂ ਕਿਸ ਤਰ੍ਹਾਂ ਨਿਕਲੂਗੀ। ਆਪਾਂ ਨੇ ਕੀ ਕਰਨਾ, ਪਹਿਲਾਂ ਇਸ ਤਰ੍ਹਾਂ ਕਰ ਲੈਣਾ। ਜੋ ਆਪਣੇ ਕੋਲੇ ਬਾਰਡਰ ਆ, ਇਸ ਬਾਰਡਰ ਨੂੰ ਆਪਾਂ ਅੱਗੇ ਲੈ ਕੇ ਆਵਾਂਗੇ। ਪਹਿਲਾਂ ਸਾਰੇ ਇਸ ਨੂੰ ਸੈਂਟਰ ਕਰ ਲਾਂਗੇ। ਜੋ ਤੁਹਾਨੂੰ ਅਸੀਂ ਲੈਸ ਦਿਖਾਈ ਹੈ, ਲੈਸ ਆਪਾਂ ਸੈਂਟਰ ਦੇ ਵਿੱਚ ਪਾਵਾਂਗੇ। ਤੁਸੀਂ ਚਾਹੋ ਤਾਂ ਕੋਈ ਵੀ ਲੁੱਪੀਆਂ ਦਾ ਡਿਜ਼ਾਈਨ ਬਣਾ ਸਕਦੇ ਹੋ ਜਾਂ ਕਿਵੇਂ ਵੀ ਹੋਰ ਡਿਜ਼ਾਈਨ ਬਣਾ ਸਕਦੇ ਹੋ। ਆਪਾਂ ਇਸ ਦੇ ਵਿੱਚ ਲੈਸ ਦਾ ਸੈਂ ਇਸ ਸੈਂਟਰ ਦੇ ਵਿੱਚ ਲੈਸ ਪਾਵਾਂਗੇ। ਇਹ ਆਪਣੀ ਆਊਗੀ ਕਰੀਜ਼ ਦੇ ਉੱਪਰ, ਬਾਜੂ ਦੀ ਜਿਹੜੀ ਕਰੀਜ਼ ਆਊਗੀ ਉਸ ਦੇ ਉੱਪਰ ਆਪਣੀ ਇਹ ਲੈਸ ਆਊਗੀ। ਜੋ ਇਹਦਾ ਸੈਂਟਰ ਹੈ, ਇਸ ਦੇ ਵਿੱਚ ਆਪਾਂ ਇਸ ਤਰ੍ਹਾਂ ਇਸ ਨੂੰ ਜੁਆਇੰਟ ਕਰ ਦਾਂਗੇ। ਜੋ ਬਾਰਡਰ ਆ, ਇਹ ਆਪਣਾ ਆਊਗਾ ਅੱਗੇ। ਜਦੋਂ ਆਪਾਂ ਬਾਜੂ ਪਾਵਾਂਗੇ, ਤੁਹਾਨੂੰ ਹੋ ਸਕਿਆ ਤਾਂ ਇਹਦੀ ਸਟਿਚਿੰਗ ਦੀ ਵੀਡੀਓ ਵੀ ਬਣਾਵਾਂਗੇ। ਪਹਿਲਾਂ ਆਪਾਂ ਕਟਿੰਗ ਕਰ ਲਈਏ। ਹਾਂਜੀ, ਹੁਣ ਆਪਣੇ ਕੋਲ ਬਾਜੂ ਹੈਗੀ ਇਹਦੀ ਅਠਾਰਾਂ ਇੰਚ ਤਿਆਰ। ਇਸ ਨੂੰ ਆਪਾਂ ਸਾਢੇ ਅਠਾਰਾਂ ਤੋਂ ਥੋੜ੍ਹਾ ਜਿਹਾ ਜ਼ਿਆਦਾ ਲੈ ਕੇ ਕਟਿੰਗ ਕਰ ਲਾਂਗੇ। ਪਹਿਲਾਂ ਇਸ ਜਗ੍ਹਾ ਤੋਂ ਕਟਿੰਗ ਕਰ ਦਾਂਗੇ। ਇਹ ਹੁਣ ਆਪਣਾ ਆ ਗਿਆ ਬਾਜੂ ਦਾ ਉੱਪਰਲਾ ਹਿੱਸਾ। ਇਹਦੇ ਆਪਾਂ ਮੋਢਾ ਪਾਉਣਾ ਗਾ। ਆਪਣੇ ਕੋਲ ਬਾਈ ਇੰਚ ਚੈਸਟ ਦਾ ਕਮੀਜ਼ ਆ, ਨੌ ਇੰਚ ਮੋਢਾ ਪਾਵਾਂਗੇ। ਮੋਢਾ ਆਪਾਂ ਅੱਧਾ ਇੰਚ ਦਬਾ ਛੱਡ ਕੇ ਉਸ ਤੋਂ ਬਾਅਦ ਨਿਸ਼ਾਨ ਲਗਾਵਾਂਗੇ। ਇਹ ਸਾਰਾ ਕੱਪੜਾ ਆਪਾਂ ਨੂੰ ਚਾਹੀਦਾ, ਇਹ ਸਾਰਾ ਕੱਪੜਾ ਆਪਾਂ ਲਵਾਂਗੇ ਇਸ ਵਿੱਚੋਂ। ਪਹਿਲਾਂ ਇਸ ਨੂੰ ਸੈੱਟ ਕਰ ਲਈਏ। ਇਸ ਤਰੀਕੇ ਨਾਲ ਤੁਸੀਂ ਬਹੁਤ ਹੀ ਆਸਾਨ ਬਾਜੂ ਕੱਟ ਸਕਦੇ ਹੋਗੇ, ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ, ਕਿਉਂਕਿ ਨਾਲ ਤਾਂ ਆਪਣਾ ਇਹ ਦੇਖੋ ਬਾਰਡਰ ਆ ਗਿਆ ਬਾਜੂ ਦੇ ਅੱਗੇ, ਨਾਲੇ ਆਪਣੀ ਪੌਣੀ ਬਾਜੂ ਦੀ ਕਟਿੰਗ ਹੋ ਗਈ।
ਜੋ ਆਪਣੇ ਕੋਲੇ ਚਾਰ ਤਹਿਆਂ ਵਿੱਚ ਕੱਪੜਾ ਗਾ, ਇੱਦਾਂ ਆਪਾਂ ਪਾਵਾਂਗੇ ਜੋੜ। ਜੋੜ ਆਪਣੇ ਬਾਜੂ ਦੇ ਅੱਗੇ ਵੀ ਆਉਣਗੇ, ਪਿੱਛੇ ਵੀ ਆਉਣਗੇ, ਦੋਨੇ ਸਾਈਡਾਂ ਦੇ ਜੋੜ ਆਉਣਗੇ। ਇਹ ਨੀਚੇ ਰਹਿ ਜਾਂਦੇ, ਇਹਨਾਂ ਦਾ ਬਿਲਕੁਲ ਵੀ ਪਤਾ ਨਹੀਂ ਲੱਗਦਾ ਜੋੜਾਂ ਦਾ, ਕਿਉਂਕਿ ਇਹ ਸਾਰੇ ਨੀਚੇ ਰਹਿ ਜਾਂਦੇ ਨੇ। ਇਸ ਕਰਕੇ ਚਾਰ ਤਹਿਆਂ ਵਿੱਚ ਹੀ ਆਪਣੇ ਕੋਲ ਇਹ ਕੱਪੜਾ, ਚਾਰ ਤਹਿਆਂ ਵਿੱਚ ਇਹ, ਕਿਉਂਕਿ ਦੋਨੇ ਬਾਜੂਆਂ ਦਾ ਕੱਪੜਾ ਆਪਣੇ ਕੋਲ ਇਹ। ਮੋਢਾ ਆਪਣੇ ਨੌ ਇੰਚ ਪਾਉਣਾ ਇਸ ਨੂੰ, ਤਿੰਨ ਇੰਚ ਦੀ ਆਪਾਂ ਗਲਾਈ ਦਿੰਦੇ ਹਾਂ। ਕਈ ਵਾਰ ਸਾਡੇ ਭੈਣਾਂ ਕਹਿੰਦੀਆਂ ਨੇ ਮੋਢਾ ਕਿਸ ਤਰੀਕੇ ਨਾਲ ਪਾਈਏ। ਦੇਖੋ, ਜੋ ਅਸੀਂ ਨਿਸ਼ਾਨ ਲਗਾਉਂਦੇ ਹਾਂ ਇਸ ਤਰੀਕੇ ਨਾਲ ਬਿਲਕੁਲ ਸਿੱਧਾ ਨਿਸ਼ਾਨ ਲਗਾਉਂਦੇ ਹਾਂ ਨੌ ਇੰਚ ਦਾ। ਇਹ ਆਪਣਾ ਦਬਾਅ ਵਾਲਾ ਗਾ, ਕਿਉਂਕਿ ਇਹਦੇ ਵਿੱਚ ਜੋੜ ਆ। ਜੇਕਰ ਤੁਹਾਡੀ ਬਾਜੂ ਬਿਨਾਂ ਜੋੜ ਤੋਂ ਤੁਸੀਂ ਬਿਲਕੁਲ ਉੱਪਰੋਂ ਲੈ ਸਕਦੇ ਹੋਗੇ। ਇਸ ਜਗ੍ਹਾ ਤੋਂ ਆਪਾਂ ਨੇ ਇਹ ਨੌ ਇੰਚ ਮੋਢਾ ਪਾਇਆ, ਜੋ ਆਪਾਂ ਨੇ ਇਹ ਨਿਸ਼ਾਨ ਲਗਾਇਆ ਇਹ ਤਿੰਨ ਇੰਚ ਦਾ ਲਗਾਇਆ। ਹੁਣ ਆਪਾਂ ਨੇ ਇਸ ਤਰੀਕੇ ਨਾਲ ਇਸਦੀ ਕਾਟ ਪਾ ਦੇਣੀ ਹੈ। ਬਾਜੂ ਅੱਗੋਂ ਆਪਣੀ ਹੈਗੀ ਹੈਗੀ ਗਿਆਰਾਂ ਇੰਚ, ਯਾਨੀ ਕਿ ਇਸ ਜਗ੍ਹਾ ਤੇ ਆਊਗੀ। ਦਬਾਅ ਆਪਾਂ ਬਿਲਕੁਲ ਥੋੜਾ ਲਵਾਂਗੇ। ਸ਼ੇਪ ਤੁਸੀਂ ਫੱਟੀ ਨਾਲ ਵੀ ਪਾ ਸਕਦੇ ਹੋ ਜੇਕਰ ਨਾਪ ਪਤਲਾ, ਜੇਕਰ ਨਾਪ ਭਾਰੀ ਹੈ ਤਾਂ ਤੁਸੀਂ ਹਮੇਸ਼ਾ ਇਸ ਤਰੀਕੇ ਨਾਲ ਹੀ ਸ਼ੇਪ ਪਾਓ। ਦੇਖੋ, ਇਸ ਤਰੀਕੇ ਨਾਲ ਆਪਣੀ ਜਿਹੜੀ ਬਾਜੂ ਦੀ ਬਹੁਤ ਹੀ ਆਸਾਨ ਤਰੀਕੇ ਨਾਲ ਕਟਿੰਗ ਹੋ ਜਾਊਗੀ। ਇਹ ਦੇਖੋ ਤੁਸੀਂ ਕਿੰਨੇ ਸੌਖੇ ਤਰੀਕੇ ਨਾਲ ਆਪਣੇ ਬਾਜੂ ਦੀ ਕਟਿੰਗ ਕਰੀ ਹੈ। ਇਸ ਜਗ੍ਹਾ ਤੇ ਆਪਾਂ ਲੈਸ ਪਾਵਾਂਗੇ, ਲੈਸ ਪਾ ਕੇ ਆਪਣੀ ਬਹੁਤ ਹੀ ਵਧੀਆ ਬਾਜੂ ਬਣ ਕੇ ਤਿਆਰ ਹੋਊਗੀ। ਇਹ ਸੀ ਆਪਣੀ ਸਾਰੀ ਬਾਜੂ ਦੀ ਕਟਿੰਗ, ਬਹੁਤ ਹੀ ਆਸਾਨ ਤਰੀਕੇ ਨਾਲ ਤੁਹਾਨੂੰ ਅਸੀਂ ਸਮਝਾਇਆ। ਜੇਕਰ ਤੁਹਾਡੇ ਕੋਲ ਵੀ ਇਸ ਤਰ੍ਹਾਂ ਸੈਂਟਰ ਦੇ ਵਿੱਚ ਕਢਾਈ ਆਉਂਦੀ ਆ ਜਾਂ ਪ੍ਰਿੰਟ ਆਉਂਦਾ, ਤੁਸੀਂ ਵੀ ਇਸ ਤਰੀਕੇ ਨਾਲ ਕਟਿੰਗ ਕਰ ਸਕਦੇ ਹੋਗੇ। ਬਹੁਤ ਹੀ ਆਸਾਨ ਆ ਕਟਿੰਗ ਕਰਨਾ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਾਡੀ ਕੋਈ ਵੀ ਸਿਲਾਈ ਦੀ ਵੀਡੀਓ ਦੇਖਣੀ ਹੋਵੇ ਤੁਸੀਂ ਸਾਡੇ YouTube channel Punjabi ਸਿਲਾਈ ਕਢਾਈ ਤੇ ਦੇਖ ਸਕਦੇ ਹੋ। ਉਸ ਉੱਪਰ ਤੁਹਾਨੂੰ ਸਾਡਾ ਫ੍ਰੀ ਕੋਰਸ ਵੀ ਮਿਲ ਜੂਗਾ। ਹੋਰ ਕੋਈ ਵੀ ਜਾਣਕਾਰੀ ਲੈਣੀ ਹੈ ਤੁਸੀਂ ਕਟਿੰਗ ਬਾਰੇ ਜਾਂ ਸਟਿਚਿੰਗ ਬਾਰੇ, ਸਾਰੀ ਅਸੀਂ ਪ੍ਰੋਪਰ ਤਰੀਕੇ ਨਾਲ ਸਮਝਾਉਂਦੇ ਹਾਂ।